ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਜਗਦੀਪ ਭੈਣ ਆ ਜੀ, ਜਗਦੀਪ ਭੈਣ ਮਾਲੇ ਤੋਂ, ਮੋਗਾ ਜ਼ਿਲ੍ਹਾ ਮਾਲਾ ਪਿੰਡ ਆ। ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਤੇਰੀ ਮਦਦ ਲਈ ਆਏ ਅਸੀਂ, ਘਬਰਾ ਨਾ ਤੂੰ, ਅਸੀਂ ਮਦਦ ਲਈ ਆਏ ਆ ਮੇਰੀ ਭੈਣ। ਇੱਕ ਤਾਂ ਤੇਰਾ ਨਾਂ ਕੀ ਹੈ ਭੈਣੇ?
ਜਗਦੀਪ ਕੌਰ।
ਜਗਦੀਪ ਭੈਣੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ।
ਸਾਨੂੰ ਪਤਾ ਲੱਗਿਆ ਤੂੰ ਪੜ੍ਹੀ ਲਿਖੀ ਬਹੁਤ ਆ, ਕਿੰਨਾ ਪੜ੍ਹੀ ਹੈ ਭੈਣੇ?
ਮੈਂ ਐਮਐਸ ਕੀਤੀ। ਪਰੇ ਰਹੋ, ਮੇਰੀ ਸਬਜ਼ੀ ਉੱਥੇ।
ਨਹੀਂ ਨਹੀਂ, ਕੋਈ ਨਹੀਂ, ਸਬਜ਼ੀ 'ਚ ਨਹੀਂ ਵੜਦਾ, ਸਬਜ਼ੀ 'ਚ ਨਹੀਂ ਕੋਈ ਵੜਦਾ ਤੇਰੀ 'ਚ।
ਹਾਂਜੀ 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 ਪੀ ਐਚ ਡੀ ਕੀਤੀ ਮੇਰੀ ਗਿਆਨੀ ਗ੍ਰੰਥ ਸਾਹਿਬ।
ਐਮਐਸਸੀ ਕੀਤੀ ਹੈ ਭੈਣੇ? ਠੀਕ ਹੈ ਭੈਣੇ। ਗ੍ਰੰਥ ਸਾਹਿਬ ਦੀ। ਭੈਣ ਦਾ ਆਪਣਾ ਨਾਮ ਜਗਦੀਪ ਕੌਰ ਸੈਣੀ ਦੱਸਦੀ ਹੈ ਭੈਣ। ਘਰ ਦੇ ਵਿੱਚ ਤੁਸੀਂ ਹਾਲਾਤ ਦੇਖੋ, ਕੁੱਤੇ ਦੇ ਵੀ ਹਾਲਾਤ ਇੰਨੇ ਮਾੜੇ ਆ, ਵਿਚਾਰਾ ਸੁੱਕਿਆ ਪਿਆ, ਹੱਡੀਆਂ ਦਾ ਪਿੰਜਰ ਬਣਿਆ ਪਿਆ ਉਹ ਵੀ। ਤੇ ਘਰ ਦੇ ਵਿੱਚ ਕਿੱਦਾਂ ਘਾਹ ਉੱਗਿਆ ਹੋਇਆ, ਕਿੱਦਾਂ ਜੰਗਲ ਉੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਮੂਲੀ ਹੈ।
ਤੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਭੈਣਾਂ ਹੈ, ਅਮਨਦੀਪ,
ਅਮਨ, ਇੱਕ ਭੈਣ ਦਾ ਨਾਮ ਅਮਨਦੀਪ ਹੈ, ਤੁਹਾਡਾ ਨਾਂ ਹੈਗਾ,
ਜਗਦੀਪ, ਹਾਂ, ਦੋ ਭੈਣਾਂ।
ਤੁਹਾਡਾ ਨਾਂ ਜਗਦੀਪ ਕੌਰ ਹੈ। ਤੇ ਤੁਹਾਡੀ ਮੰਮੀ ਦਾ ਕੀ ਨਾਂ ਜੀ?
ਗੁਰਬਚਨ ਕੌਰ।
ਗੁਰਬਚਨ ਕੌਰ। ਉਹ ਕਿੱਥੇ ਰਹਿੰਦੇ ਨੇ ਮੰਮੀ?
ਮੋਗੇ ਰਹਿ ਰਹੇ हैं।
ਉਹ ਮੋਗੇ ਰਹਿ ਰਹੇ। ਉਹ ਇੱਥੇ ਕਾਹਤੋਂ ਨਹੀਂ ਰਹਿੰਦੇ ਤੁਹਾਡੇ ਕੋਲੇ?
यहाँ यहाँ ਇੱਕ ਤਾਂ ਰੈਸਲਿੰਗ ਚੱਲ ਰਹੀ ਹੈ, ਸੌਦਾ ਖਰਾਬ ਹੁੰਦਾ ਸਾਡਾ।
ਸਾਡਾ ਥੋੜਾ ਸਾਡਾ ਮੁੱਦਾ ਖਰਾਬ।
ਸਾਡੇ ਗਵਾਂਢੀ।
ਭੈਣ ਦੇ ਕੱਪੜੇ ਵੀ ਫਟੇ ਪਏ ਆ ਸਾਰੇ, ਇੱਕ ਸਾਈਡ ਤੋਂ ਪੂਰਾ ਹਨਾ ਸਾਰਾ ਕਮੀਜ਼।
ਮੇਰੇ ਮਾਂ ਰੋਟੀ ਯਹਾਂ ਖਾਂਦੇ ਨੇ ਫਿਰ।
ਤੇ ਜਿਵੇਂ ਕਿ ਤੁਸੀਂ ਦੇਖਿਆ, ਭੈਣ ਜੀ ਦੇ ਮਾਤਾ ਜੀ ਸੀ ਜਿਹੜੇ ਮਾਸਟਰਨੀ ਟੀਚਰ ਸੀਗੀ। ਮਾਤਾ ਜੀ ਦਾ ਕੀ ਨਾਂ?
ਹਾਂਜੀ, ਹਾਂ, ਗੁਰਬਚਨ।
ਗੁਰਚਰਨ ਕੌਰ, ਗੁਰਬਚਨ ਕੌਰ। ਉਹ ਵੀ ਪੂਰੇ ਹੋ ਗਏ ਪਿੱਛੇ ਜੇ। ਇਹਨਾਂ ਦੀ ਭੈਣ ਆ, ਹੁਣ ਉਹ ਕਦੇ ਮਿਲਣ ਤਾਂ ਆਏ ਨਹੀਂ ਹੁਣ, ਪਰ ਸਾਡੀ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਟੀਚਰ ਵੀ ਆ, ਮਾਸਟਰਨੀ ਵੀ ਆ, ਬੱਚਿਆਂ ਨੂੰ ਵੀ ਪੜ੍ਹਾਉਂਦੀ ਆ ਨਾਲ, ਤੇ ਪੜ੍ਹੀ ਲਿਖੀ ਭੈਣ ਆ, ਬਹੁਤ ਇੰਟੈਲੀਜੈਂਟ ਆ। ਤੇ ਇਹਦਾ ਗੁੱਟ ਟੁੱਟ ਗਿਆ ਜੀ ਭੈਣ ਦਾ। ਆ ਤੁਸੀਂ ਦੇਖੋ, ਆ ਹੱਡੀਆਂ, ਦੋਨੇ ਗੁੱਟ ਦੀਆਂ ਹੱਡੀਆਂ ਟੁੱਟ ਗਈਆਂ ਜੀ। ਪੋਚਾ ਲੱਗਿਆ ਹੋਇਆ ਸੀਗਾ ਜੀ। ਇਹ ਉੱਠ ਕੇ ਕੀ ਕਰਨ ਚੱਲੇ ਸੀ ਭੈਣੇ?
ਪੋਚਾ ਗਲਤ ਸਮੇਂ ਲੱਗਿਆ ਸੀ ਬਾਈ ਜੀ, ਚਾਰ ਵਜੇ ਲਗਾਉਣਾ ਹੁੰਦਾ ਸਵੀਪਰ ਨੇ ਤੇ ਉਹਨੇ ਅੱਠ ਵਜੇ ਲਗਾਇਆ।
ਹੂੰ, ਓਕੇ। ਤੇ
ਜਦੋਂ ਸਾਰੇ ਤੁਰਨ ਫਿਰਨ ਲੱਗ ਜਾਂਦੇ ਨਾ, ਬੱਚੇ ਵੀ ਖੇਡਣ ਲੱਗ ਜਾਂਦੇ, ਉਦੋਂ ਲਗਾਉਣ ਵਾਲੇ ਪਏ।
ਉਦੋਂ ਲਾਤਾ, ਗਿੱਲਾ ਜ਼ਿਆਦਾ ਸੀ। ਕੀ ਕਰਨ ਚੱਲੇ ਸੀ ਤੁਸੀਂ? ਕੁਛ ਲੈ ਇਹ ਲਾਈਟਾਂ ਜਗਾਉਣ ਲੱਗੀ ਸੀ ਭੈਣ ਉੱਠ ਕੇ, ਉਹ ਪੋਚਾ ਲੱਗਿਆ ਸੀ, ਪੈਰ ਥੱਲੋਂ ਸਲਿੱਪ ਕਰਕੇ ਹੱਥ ਇਦਾਂ ਸਿੱਧਾ ਹੀ ਥੱਲੇ ਵੱਜਿਆ, ਉਹ ਨਾਲ ਦੀ ਨਾਲ ਹੀ ਗੁੱਟ ਟੁੱਟ ਗਿਆ।
ਮੈਂ ਲਾਈਟਾਂ ਜਗਾਉਣ ਲੱਗੀ। ਹਾਂ,
ਤੇ ਹੁਣ
ਇੱਕ ਇੱਕ ਕੁੜੀ ਦਾ ਇੱਥੋਂ ਟੁੱਟਿਆ, ਇੱਕ ਬੱਚਾ ਤਿਲਕ ਗਏ ਦੋ ਤਿੰਨ, ਗਲਤ ਸਮੇਂ ਲਗਾਇਆ।
ਗਲਤ ਸਮੇਂ ਲਾਤਾ, ਨਵਾਂ ਸਵੀਪਰ ਆਇਆ ਸੀ।
ਨਵਾਂ ਸਵੀਪਰ ਆਇਆ ਸੀ।
ਤੇ ਬਸ ਅਰਦਾਸ ਕਰਿਓ ਸਾਡੀ ਛੋਟੀ ਭੈਣ ਵਾਸਤੇ ਜੀ, ਤੰਦਰੁਸਤੀਆਂ ਬਖਸ਼ੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ। ਸਾਡੀ ਭੈਣ ਜਗਦੀਪ ਕੌਰ ਜਿਹਨੇ ਐਮ ਏ ਵੀ ਫਸਟ ਡਿਵੀਜ਼ਨ ਫਸਟ ਪਾਸ ਕੀਤੀ ਹੋਈ ਆ, ਫਿਰ ਉਸ ਤੋਂ ਪਹਿਲਾਂ ਬੀ ਏ ਵੀ ਫਸਟ ਡਿਵੀਜ਼ਨ ਪਾਸ ਕੀਤੀ ਹੋਈ ਆ, ਬੀ ਐਡ ਵੀ, ਮੰਨ ਲਓ ਇਹਦੇ ਸਰਟੀਫਿਕੇਟ ਪਏ ਆ, ਮੈਡਲ ਪਏ ਆ, ਜਾਵਾ ਦਾ ਕੋਰਸ ਕੀਤਾ ਹੋਇਆ ਉਸ ਟਾਈਮ ਹੈ ਕਮਰਸ ਦੇ ਵਿੱਚ ਹਨਾ, ਤੇ ਮਤਲਬ ਐਮ ਐਸ ਸੀ।
ਬੀਐਡ ਬੀਐਡ ਕਮਰਸ ਕਮਰਸ ਹਾਂਜੀ, ਐਮਐਸਸੀ ਫਸਟ ਡਿਵੀਜ਼ਨ, ਪੀਐਚਡੀ।
ਤੇ ਪਾਪਾ ਵੀ ਟੀਚਰ ਸੀਗੇ, ਮੰਮੀ ਵੀ ਟੀਚਰ ਸੀਗੇ, ਤੇ ਬਸ ਕਰਮਾਂ 'ਚ ਸੇਵਾ ਲਿਖੀ ਸੀ ਜਿਹੜੀ ਇੱਥੇ ਸੁਪਨਿਆਂ ਦੇ ਘਰ 'ਚ। ਅਸਲ ਤਾਂ ਇਹ ਕਹਾਂਗੇ ਅਸੀਂ ਵੀ ਸਾਡੀ ਭੈਣ ਨੂੰ ਵਾਹਿਗੁਰੂ ਨੇ ਇਸ ਘਰ ਨਾਲ ਜੋੜਨਾ ਸੀਗਾ। ਦਸ ਸਾਲ ਉੱਥੇ ਇਕੱਲੀ ਰਹੀ ਭੈਣ, ਤੇ ਇੱਕ ਨਾਲ ਰੀਬਲ ਸੀਗਾ, ਇਹਦੇ ਕੁੱਤਾ ਸੀ ਜਿਹੜਾ ਛੋਟਾ ਜਿਹਾ ਸਟਰੀਟ ਡੌਗ, ਤੇ ਉਸ ਡੌਗੀ ਨੇ ਵੀ ਅੱਜ ਉਹ, ਅਹ, ਉਹ ਸੀਗੀ ਫੀਮੇਲ ਸੀਗੀ ਡੌਗੀ, ਉਹਨੇ ਹੁਣ ਬੱਚਾ ਦਿੱਤਾ ਇੱਥੇ ਸਾਡੇ ਕੋਲੇ। ਉਹਦੀ ਵੀ ਸੇਵਾ ਭੈਣ ਸਾਡੀ ਕਰਦੀ ਰਹਿੰਦੀ ਆ, ਤੇ ਉਹ ਵੀ ਹੁਣ ਇਹਦੇ ਨਾਲ ਹੀ ਆ ਹਜੇ ਤੱਕ, ਦੋਨੇ ਮਾਂ ਪੁੱਤ। ਤੇ ਸਾਡੀ ਭੈਣ ਖੁਸ਼ ਦਿਲ ਆ ਬਹੁਤ, ਇੱਥੇ ਸੁਪਨਿਆਂ ਦੇ ਘਰ 'ਚ ਵਧੀਆ ਖੁਸ਼ ਤੰਦਰੁਸਤ ਰਹਿੰਦੇ ਆ। ਆ ਥੋੜੀ ਜਿਹੀ ਸੱਟ ਲੱਗ ਗਈ ਹੁਣ ਥੋੜੇ ਕੁ ਦਿਨ ਪਹਿਲਾਂ, ਬਸ ਅਰਦਾਸ ਕਰਿਓ ਜਲਦੀ ਜਲਦੀ ਠੀਕ ਹੋ ਜਾਵੇ ਸਾਡੀ ਭੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।